ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਸ਼ਿਵ ਸੈਨਾ ਨੇ ਇੱਕ ਜਾਗੋ ਕੱਢਣ ਦਾ ਐਲਾਨ ਕੀਤਾ ਵੈ ਤੇ ਜਿੰਨੀਆਂ ਵੀ ਸਿੱਖਾਂ ਦੀਆਂ ਜਥੇਬੰਦੀਆਂ ਵੈ, ਉਹਨਾਂ ਨੇ ਵੀ ਐਲਾਨ ਕੀਤਾ ਵੈ ਕਿ ਅਸੀਂ ਉਹਨਾਂ ਦਾ ਇਹੋ ਜਿਹਾ ਸਵਾਗਤ ਕਰਾਂਗੇ, ਇਹੋ ਜਿਹਾ ਇਸਤਕਬਾਲ ਕਰਾਂਗੇ ਕਿ ਰਹਿੰਦੀ ਦੁਨੀਆ ਤੱਕ ਉਹ ਯਾਦ ਰੱਖਣਗੇ। ਤੇ ਸਿੱਖ ਜਥੇਬੰਦੀਆਂ ਦਾ ਇਹ ਸੁਣ ਕੇ ਜਵਾਬ ਜਿਹੜੇ ਸ਼ਿਵ ਸੈਨਾ ਵਾਲੇ ਆ, ਉਹ ਲਾਲ ਪੀਲੇ ਹੋ ਗਏ ਆ। ਅੱਜ ਦੀ Video ਦੇ ਵਿੱਚ ਅਸੀਂ ਦੇਖਾਂਗੇ ਕਿ ਜਾਗੋ ਦੇ ਵਿੱਚ ਉਹਨਾਂ ਨੇ ਕੱਢਣੀ ਕੀ ਹੈ, ਉਹਦਾ ਮਤਲਬ ਕੀ ਹੈ, ਮਕਸਦ ਕੀ ਹੈ ਤੇ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਕੀ ਜਵਾਬ ਦਿੱਤਾ ਵੈ। ਸੋ ਚੱਲ ਕੇ Video ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਹਾਲ ਸ਼ਿਵ ਸੈਨਾ ਵਾਲਿਆਂ ਦਾ। ਇਹਨਾਂ ਨੇ ਪੰਜਾਬ ਦੇ ਮਾਹੌਲ ਨੂੰ ਫਿਰ ਤੋਂ ਖਰਾਬ ਕਰਨ ਲਈ ਇੱਕ ਜਾਗੋ ਕੱਢਣ ਦਾ ਐਲਾਨ ਕੀਤਾ, ਜੋ ਕਿ ਅੰਮ੍ਰਿਤਸਰ ਤੋਂ ਲੈ ਕੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦੀ ਹੋਈ ਜਾਊਗੀ। ਇਸੇ ਗੱਲ ਦਾ ਨੋਟਿਸ ਲੈਂਦੇ ਹੋਏ ਜਲੰਧਰ ਦੀ ਸੰਗਤ ਨੇ ਅਤੇ ਜਥੇਬੰਦੀਆਂ ਨੇ ਸਾਫ਼ ਤੌਰ ਤੇ ਐਲਾਨ ਕੀਤਾ ਕਿ ਸ਼ਿਵ ਸੈਨਾ ਵਾਲੇ ਟਾਈਮ ਤੇ ਤਰੀਕ ਦੱਸ ਦੇਣ, ਅਸੀਂ ਇਹਨਾਂ ਦੀ ਜਾਗੋ ਨੂੰ ਜੀਟੀ ਰੋਡ ਤੇ ਟੱਕਰਾਂਗੇ ਤੇ ਉੱਥੇ ਹੀ ਇਹਨਾਂ ਦਾ ਭਰਵਾਂ ਸਵਾਗਤ ਕਰਾਂਗੇ, ਉਹ ਵੀ ਆਪਣੀਆਂ ਖਾਲਸਾਈ ਰਵਾਇਤਾਂ ਅਨੁਸਾਰ। ਹੁਣ ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਮਾਹੌਲ ਕੌਣ ਤੇ ਕਿਵੇਂ ਖਰਾਬ ਕਰ ਰਿਹਾ। ਇਹਨਾਂ ਨੂੰ ਸਮੇਂ ਰਹਿੰਦੇ ਰੋਕ ਲੈਣਾ ਚਾਹੀਦਾ ਤਾਂ ਜੋ ਮਾਹੌਲ ਨੂੰ ਸੁਖਾਲਾ ਬਣਾਇਆ ਜਾ ਸਕੇ। ਆਓ ਤੁਹਾਨੂੰ ਦੱਸਦੇ ਹਾਂ ਕਿ ਜਲੰਧਰ ਦੀਆਂ ਜਥੇਬੰਦੀਆਂ ਨੇ ਕੀ ਐਲਾਨ ਕੀਤਾ।
ਅਸੀਂ ਸ਼ਿਵ ਸੈਨਾ ਦਾ ਜਿਹੜਾ ਚੈਲੰਜ ਹੈ, ਇਸ ਗੱਲ ਦਾ ਮਨਜ਼ੂਰ ਕਰਦੇ ਹਾਂ। ਉਹਨਾਂ ਕਿਹਾ ਵੀ ਹਰ ਸ਼ਹਿਰ ਵਿੱਚ ਜਾਗੋ ਕੱਢਣੀ ਹੈ। ਸਾਨੂੰ ਪਤਾ ਲੱਗਾ ਅੰਮ੍ਰਿਤਸਰ ਤੋਂ ਜਾਗੋ ਕੱਢ ਕੇ ਲਿਆ ਰਹੇ ਨੇ। ਸਾਨੂੰ ਡੇਟ ਔਰ ਸਮਾਂ ਦੱਸ ਦੇਣ, ਅਸੀਂ ਉਹਨਾਂ ਦੀ ਜਾਗੋ ਨੂੰ ਬਾਈਪਾਸ ਤੇ ਰਿਸੀਵ ਕਰਾਂਗੇ। ਸਾਰੇ ਸ਼ਹਿਰ ਦੀਆਂ ਸੰਗਤਾਂ ਵੱਲੋਂ ਹੁੰਮ ਹੁਮਾ ਕੇ ਉਹਨਾਂ ਦਿਨ ਆਉਣ ਦਾ ਪੂਰਾ ਤਰ੍ਹਾਂ ਸਵਾਗਤ ਕਰਾਂਗੇ, ਜੋ ਸਿੱਖੀ ਰਵਾਇਤਾਂ ਅਨੁਸਾਰ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਰੀਆਂ ਜਲੰਧਰ ਦੀਆਂ ਸੰਗਤਾਂ ਨੇ ਔਰ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਔਰ ਸਾਰੀਆਂ ਧਾਰਮਿਕ ਔਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ ਅੱਜ ਇੱਕ ਇਕੱਤਰਤਾ ਕਰਕੇ ਇੱਕ ਫੈਸਲਾ ਲਿਆ ਹੈ ਕਿ ਜੋ ਇਸ ਸ਼ਿਵ ਸੈਨਾ ਵਾਲਿਆਂ ਨੇ ਜਿਹੜਾ ਉਹ ਰੱਖਿਆ ਹੈ ਕਿ ਜੀ ਅਸੀਂ ਉਹ ਸਾਰੇ ਸ਼ਹਿਰਾਂ 'ਚ ਜਾਗੋ ਕੱਢਾਂਗੇ ਔਰ ਜਾਗੋ ਵੀ ਜਿਹੜੀ ਹੈ ਉਹ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਅਸੀਂ ਚੱਲਾਂਗੇ ਤੇ ਉਹ ਸਾਰੇ ਸ਼ਹਿਰਾਂ 'ਚ ਹੁੰਦੇ ਹੋਏ ਜਾਵਾਂਗੇ। ਅਸੀਂ ਆਪਣੇ ਵੱਲੋਂ ਬਿਲਕੁਲ ਉਹਨਾਂ ਦਾ ਬਹੁਤ ਸੁਚੱਜੇ ਢੰਗ ਦੇ ਨਾਲ, ਜਿੱਦਾਂ ਕਿ ਗਾਬਾ ਸਾਹਿਬ ਨੇ ਕਿਹਾ ਹੈ ਕਿ ਸਿੱਖੀ ਰਵਾਇਤਾਂ ਔਰ ਬਿਲਕੁਲ ਉਹਦੇ ਮੁਤਾਬਕ ਉਹਨਾਂ ਦਾ ਜਿਹੜਾ ਹੈ ਉਹ ਉਹਨਾਂ ਦਾ ਅਸੀਂ ਉੱਥੇ ਉਹਨਾਂ ਦਾ ਸਵਾਗਤ ਕਰਾਂਗੇ ਜਲੰਧਰ ਬਾਈਪਾਸ ਉੱਤੇ, ਔਰ ਉਸ ਸਵਾਗਤ ਨੂੰ ਉਹ ਰਹਿੰਦੀ ਦੁਨੀਆ ਤੱਕ ਉਹ ਸਾਰਾ ਜਿਹੜਾ ਸਵਾਗਤ ਹੈ ਉਹ ਯਾਦ ਰੱਖਿਆ ਜਾਏਗਾ। ਇੰਨਾ ਕੁ ਕਹਿੰਦਾ ਫਤਿਹ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਸ਼ਿਵ ਸੈਨਾ ਵਾਲੇ ਉਸ ਤਰ੍ਹਾਂ ਕਹਿੰਦੇ ਕਿ ਜੀ Punjab ਦਾ ਮਾਹੌਲ ਖਰਾਬ ਹੋ ਰਿਹਾ ਵਾ। ਹੁਣ Punjab ਦਾ ਮਾਹੌਲ ਖਰਾਬ ਕਰਨ ਦੀ ਤੁਸੀਂ ਕਹਿ ਲਓ ਪਹਿਲ ਕਰ ਲਓ, ਇੱਕ ਛੇੜਖਾਨੀ ਇਹ ਸ਼ਿਵ ਸੈਨਾ ਵਾਲੇ ਕਰ ਰਹੇ ਆ। ਇਹ ਜਾਗੋ ਵੀਰੋ ਹੈ ਕੀ ਹੈ, ਪਹਿਲੇ ਮੈਂ ਤੁਹਾਨੂੰ ਇਹ ਦੱਸ ਦਵਾਂ। ਸ਼ਿਵ ਸੈਨਾ ਵਾਲਿਆਂ ਨੇ ਇਹ ਕਿਹਾ ਵੈ ਕਿ ਜਿਹੜੇ ਸਿੱਖ ਕੌਮ ਹੈ, ਇਹਨਾਂ ਦੀਆਂ ਜਿਹੜੀਆਂ ਜਵਾਨ ਧੀਆਂ ਬੇਟੀਆਂ ਹੈਗੀਆਂ ਵੈ, ਅਸੀਂ ਜਾਗੋ ਕੱਢਾਂਗੇ ਤੇ ਜਾਵਾਂਗੇ ਇਹਨਾਂ ਕੋਲ ਤੇ ਇਹ ਸਾਨੂੰ ਉਹਨਾਂ ਦੇ ਰਿਸ਼ਤੇ ਦੇ ਦੇਣ। ਵੀਰੋ, ਇਸ ਤਰ੍ਹਾਂ ਦੀ ਇਹਨਾਂ ਨੇ ਗੱਲ ਕੀਤੀ ਹੈ ਸਿੱਖ ਕੌਮ ਵਾਸਤੇ, ਉਹ ਜਿਹੜੀ ਕਿ ਬਹਾਦਰ ਕੌਮ ਹੈ, ਜਿਹੜੇ ਕਿ ਟਕਰਾ ਗਏ ਸੀ ਨਾਦਰ ਸ਼ਾਹ ਵਰਗੇ ਨਾਲ, ਜਿਹਦੇ ਅੱਗੇ ਕੋਈ ਖੜਾ ਨਹੀਂ ਸੀ ਮੁਗਲ ਨਹੀਂ ਸੀ ਖੜੇ ਜਾਂ ਲੁੱਟ ਕੇ ਲੈ ਕੇ ਜਾ ਰਿਹਾ ਸੀ। ਵੀਰੋ, ਇਹ ਮਕਸਦ ਕੀ ਹੈ ਇਹੋ ਜਿਹੀ ਗੱਲ ਕਰਨ ਦਾ, ਇਹੋ ਜਿਹੀ ਜਾਗੋ ਕੱਢਣ ਦਾ, ਜਿਹਦਾ ਮਕਸਦ ਇਹ ਹੋਵੇ? ਇਹਦਾ ਮਕਸਦ ਹੈ ਸਿੱਧਾ ਸਿੱਧਾ Punjab ਦੇ ਮਾਹੌਲ ਨੂੰ ਖਰਾਬ ਕਰਨਾ। ਤੇ ਹੁਣ ਸਿੱਖ ਕੌਮ ਵੀ ਦੇਖੋ, ਜਿੰਨੀਆਂ ਜਥੇਬੰਦੀਆਂ ਵਾ ਉਹ ਸਾਹਮਣੇ ਆ ਗਈਆਂ ਵਾ ਤੇ ਉਹਨਾਂ ਨੇ ਕਿਹਾ ਵਾ ਕਿ ਅਸੀਂ ਇਹਨਾਂ ਦਾ ਪੂਰੇ ਚੰਗੇ ਤਰੀਕੇ ਨਾਲ ਸਵਾਗਤ ਕਰਾਂਗੇ, ਇਹਨਾਂ ਦਾ ਇਹੋ ਜਿਹਾ ਇਸਤਕਬਾਲ ਕਰਾਂਗੇ ਕਿ ਪੂਰੀ ਜ਼ਿੰਦਗੀ ਨਹੀਂ ਭੁੱਲਣਗੇ। ਤੇ ਵੀਰੋ, ਇਹ ਜਿਹੜੇ ਸ਼ਿਵ ਸੈਨਾ ਵਾਲੇ ਆ, ਇਹ ਸਿੱਖ ਤੇ ਜਿਹੜਾ ਹਿੰਦੂ ਭਾਈਚਾਰਾ ਵਾ ਉਹਦੇ ਵਿੱਚ ਪਾੜ ਪਾਉਣਾ ਚਾਹੁੰਦੇ ਆ। ਇਸ ਕਰਕੇ ਇਹੋ ਜਿਹੇ ਕੋਈ ਨਾ ਕੋਈ ਬਿਆਨਬਾਜ਼ੀ, ਇਹੋ ਜਿਹੇ ਕੰਮ ਕਰਦੇ ਰਹਿੰਦੇ ਆ। ਤੇ ਹਿੰਦੂ ਵੀਰਾਂ ਨੂੰ ਚਾਹੀਦਾ ਵਾ ਕਿ ਸ਼ਿਵ ਸੈਨਾ ਵਾਲਿਆਂ ਨੂੰ ਡੱਕਣ, ਇਹੋ ਜਿਹਾ ਕੋਈ ਕੰਮ ਨਾ ਕਰਨ ਜਿਹਦੇ ਵਿੱਚ ਨਾਲ Punjab ਦਾ ਮਾਹੌਲ ਖਰਾਬ ਹੋਵੇ, ਜਿਹਦੇ ਨਾਲ ਸਿੱਖ ਤੇ ਜਿਹੜਾ ਹਿੰਦੂ ਭਾਈਚਾਰਾ ਵਾ ਉਹਨੂੰ ਨੁਕਸਾਨ ਪਹੁੰਚੇ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਿਹੜਾ ਗਲਤ ਹੈ, ਕਿਹੜਾ ਠੀਕ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।